ਗਈ ਹੋਵੇ। ਸੁਨੀਤਾ ਨਾਲ ਵੀ ਇੰਜ ਹੀ ਹੋਇਆ ਜਦੋਂ ਕਰੀਬ 6 ਮਹੀਨੇ ਪਹਿਲਾਂ ਉਸਦੇ ਪਤੀ ਦੀ ਇੱਕ ਸੜਕ ਦੁਰਘਟਨਾ ਦੌਰਾਨ ਮੌਤ ਹੋ ਗਈ। ਸੁਨੀਤਾ ਦੀ ਜ਼ਿੰਦਗੀ ਵੀ ਰੁਕ ਗਈ ਸੀ, ਪਰ 2 ਮਹੀਨੇ ਬਾਅਦ ਹੀ ਬੱਚਿਆਂ ਦੇ ਭਵਿੱਖ ਨੂੰ ਵੇਖਦੇ ਹੋਏ ਉਸਨੇ ਆਪਣੇ ਆਪ ਨੂੰ ਸੰਭਾਲ ਲਿਆ ਅਤੇ ਘਰੋਂ ਬਾਹਰ ਨਿਕਲਣ ਦਾ ਫੈਸਲਾ ਕੀਤਾ। ਸੁਨੀਤਾ ਦੇ ਪਤੀ ਗੁਰਸਿੱਖ ਸੀ ਅਤੇ ਸੁਨੀਤਾ ਆਪ ਵੀ ਗੁਰਸਿੱਖ ਹੈ ਤੇ ਅੱਗੇ ਬੱਚੇ ਵੀ ਦੋਵੇਂ ਹੀ ਗੁਰਸਿੱਖ ਹਨ। ਉਸਦੇ ਪਤੀ ਪਹਿਲਾਂ ਗਊਆਂ ਦਾ ਵਪਾਰ ਕਰਦੇ ਸਨ, ਪਰ ਦਿਲ ਦੀ ਸੰਬੰਧੀ ਬਿਮਾਰੀ ਹੋਣ ਕਰਕੇ ਉਹਨਾਂ ਦੇ ਸਟੰਟ ਪਿਆ ਤੇ ਉਹਨਾਂ ਨੇ ਈ ਰਿਕਸ਼ਾ ਚਲਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਦੀ ਮੌਤ ਤੋਂ 2 ਮਹੀਨੇ ਬਾਅਦ ਸੁਨੀਤਾ ਨੇ ਵੀ ਆਪਣੇ ਪਤੀ ਦਾ ਹੀ ਈ ਰਿਕਸ਼ਾ ਚਲਾਉਣ ਦਾ ਫੈਸਲਾ ਕਰ ਲਿਆ ਤਾਂ ਜੋ ਬੱਚਿਆਂ ਨੂੰ ਕੋਈ ਵੀ ਕਮੀ ਨਾ ਰਹੇ, ਪਰ ਮਿਹਨਤ ਕਰਨ ਦੇ ਬਾਵਜੂਦ ਉਹ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਲਈ ਸਾਧਨ ਨਹੀਂ ਜੁਟਾ ਪਾ ਰਹੀ। ਗੁਰਸਿੱਖ ਹੋਣ ਦੇ ਨਾਤੇ ਉਸ ਨੂੰ ਉਮੀਦ ਹੈ ਕਿ ਵਾਹਿਗੁਰੂ ਜੀ ਇਸ ਐਸੀ ਮਿਹਰ ਹੋਵੇਗੀ ਤੇ ਉਸ ਦੇ ਦੋਵੇਂ ਬੱਚਿਆਂ ਨੂੰ ਚੰਗੀ ਜ਼ਿੰਦਗੀ ਜਿਉਣ ਲਾਇਕ ਨੌਕਰੀ ਜਾਂ ਫਿਰ ਕੰਮ ਮਿਲ ਜਾਵੇਗਾ।
ਅਨਹੋਣੀ ਜਦੋਂ ਕਿਸੇ ਦੀ ਲਾਈਫ 'ਚ ਆ ਜਾਏ ਤਾਂ ਕਿਸੇ ਦੀ ਜ਼ਿੰਦਗੀ ਰੁਕ ਜਾਂਦੀ ਹੈ, ਕਿਉਂਕਿ ਉਹ ਹਿੰਮਤ ਛੱਡ ਦਿੰਦੇ ਨੇ। ਲੇਕਿਨ ਇੱਕ ਗੁਰਸਿੱਖ ਔਰਤ ਹੈ ਸੁਨੀਤਾ, ਜਿਨ੍ਹਾਂ ਨੇ ਅਨਹੋਣੀ ਹੋਣ ਤੋਂ ਬਾਅਦ ਵੀ ਹਿੰਮਤ ਨਹੀਂ ਛੱਡੀ ਤੇ ਅੱਜ ਸੜਕ ਤੇ ਈ ਰਿਕਸ਼ਾ ਲੈ ਕੇ ਜਾ ਰਹੇ ਨੇ, ਆਪਣੇ ਪਰਿਵਾਰ ਨੂੰ ਪਾਲ ਰਹੇ ਨੇ। ਸਾਡੇ ਨਾਲ ਮੌਜੂਦ ਹੈ, ਗੱਲ ਕਰਦੇ ਹਾਂ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਗੱਲ ਹੋਈ ਸੀ, ਕਿਉਂ ਈ ਰਿਕਸ਼ਾ ਲੈ ਕੇ ਆਣਾ ਪਿਆ?
ਜੀ, ਮੇਰੇ ਸਰਦਾਰ ਦੀ ਡੈਥ ਹੋਣ ਕਰਕੇ, ਇਸ ਕਰਕੇ ਮੈਨੂੰ ਈ ਰਿਕਸ਼ਾ ਚਲਾਉਣਾ ਪੈਂਦਾ ਪਿਆ।
ਕਦੋਂ ਡੈਥ ਹੋਈ ਸੀ ਉਹਨਾਂ ਦੀ?
ਡੈਥ ਹੋਈ ਨੂੰ ਉਹਨਾਂ ਨੂੰ 5-6 ਮਹੀਨੇ ਹੋ ਚੱਲੇ ਆ।
ਕੀ ਕਰਦੇ ਸੀ ਸਰਦਾਰ ਜੀ?
ਪਹਿਲੇ ਤੇ ਪਸ਼ੂਆਂ ਦਾ ਕੰਮ ਕੀਤਾ ਜਾਂਦਾ ਸੀ, ਫਿਰ ਉਹਨਾਂ ਦੇ ਸਟੈਂਟ ਪੈਣਾ ਦੇ ਕਾਰਨ ਉਹਨਾਂ ਦਾ ਨਹੀਂ ਹੋ ਪਾਇਆ, ਕਿਉਂਕਿ ਹਾਰਟ ਦੀ ਬੜੀ ਦਿੱਕਤ ਆ ਗਈ ਸੀ ਤੇ ਫਿਰ ਸਟੈਂਟ ਲਗਾਤਾ ਉਹਨਾਂ ਡਾਕਟਰ ਨੇ ਤੇ ਕਹਿੰਦੇ ਭਾਰਾ ਹੌਲਾ ਕੰਮ ਨਹੀਂ ਕਰਨਾ। ਜਦੋਂ ਨਾ ਹੋਣ ਕਰਕੇ ਫਿਰ ਈ ਰਿਕਸ਼ਾ ਉਹਨਾਂ ਨੇ ਲੈ ਲਿਆ। ਉਹਨਾਂ ਨੇ ਸੋਚਿਆ ਕਿ ਫਾਈਨੈਂਸ ਕਰਵਾ ਲੈਂਦੇ ਆ ਤੇ ਥੋੜਾ ਰਿਕਸ਼ਾ ਲੈ ਲੈਂਦੇ ਆ, ਤੇ ਰਿਕਸ਼ਾ ਲਿਆ। ਰਿਕਸ਼ੇ ਦੀ ਚਲੋ ਕਿਸ਼ਤਾਂ ਵੀ ਬੜੇ ਆਰਾਮ ਨਾਲ ਕੱਢ ਲੈਂਦੇ ਸੀ ਕੰਮ ਕਰਕੇ, ਰਾਤ ਦਿਨ ਮਿਹਨਤ ਕਰਦੇ ਰਹੇ ਆ। ਉਸ ਤੋਂ ਬਾਅਦ 2-1.5 ਕੁ ਸਾਲ ਉਹਨਾਂ ਨੇ ਰਿਕਸ਼ਾ ਚਲਾਇਆ ਤੇ ਰਿਕਸ਼ਾ ਜਾਂਦੇ ਜਾਂਦੇ ਉਹਨਾਂ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਕਰਕੇ ਉਹਨਾਂ ਦੀ 20 ਦਿਨ ਬਾਅਦ ਡੈਥ ਹੋ ਗਈ।
ਪਹਿਲੇ ਪਸ਼ੂਆਂ ਦੀ ਸੇਲ ਪਰਚੇਜ਼ ਦਾ ਕੰਮ ਕਰਦੇ ਸੀ, ਚੰਗਾ ਕਮਾ ਲੈਂਦੇ ਸੀ। ਬਿਮਾਰੀ ਕਾਰਨ ਈ ਰਿਕਸ਼ਾ ਚਲਾਉਣਾ ਪਿਆ ਤੇ ਇਸ ਦੌਰਾਨ ਹੀ ਉਹਨਾਂ ਦੀ ਡੈਥ ਹੋਈ, ਇਹ ਕਹਿਣਾ ਚਾਹੁੰਦੇ ਹੋ?
ਜੀ, ਹਾਂਜੀ।
ਉਸ ਤੋਂ ਬਾਅਦ ਕਿੱਦਾਂ ਦੀ ਲਾਈਫ ਹੋਈ ਫਿਰ?
ਲਾਈਫ 2 ਮਹੀਨੇ ਘਰ ਬੈਠ ਕੇ ਦੇਖ ਲਿਆ ਸੀਗਾ ਕਿ ਬੜਾ ਔਖਾ ਵਾ ਇਹ ਕੰਮ। ਮੇਰੇ ਘਰਦਿਆਂ ਨੇ ਜਿੰਨੀ ਕੁ ਸਪੋਰਟ ਕਰਨ ਯੋਗ ਸੀਗੇ ਕੀਤੀ ਉਹਨਾਂ ਨੇ, ਪਰ ਮੈਂ ਸੋਚਿਆ ਕਿ ਮੈਂ ਡਿਪੈਂਡ ਕਿਉਂ ਰਵਾਂ, ਇਸ ਕਰਕੇ ਮੈਂ ਸਟੈਪ ਚੁੱਕਿਆ ਕਿ ਕਿਉਂ ਨਾ ਮੈਂ ਰਿਕਸ਼ਾ ਚਲਾਉਣ ਦੀ ਕੋਸ਼ਿਸ਼ ਕਰਾਂ। ਫਿਰ ਮੇਰੇ ਵੱਡੇ ਭਾਈ ਸਾਹਿਬ ਨਰਿੰਦਰਪਾਲ ਨੇ ਮੈਨੂੰ ਜਾਚ ਸਿਖਾਈ ਇਸ ਚੀਜ਼ ਦੀ। ਫਿਰ ਜਦੋਂ ਮੈਂ ਚਲਾਇਆ ਤੇ ਸੋਚਿਆ ਕਿ ਹੁਣ ਠੀਕ ਹੈ, ਕਿਉਂ ਕਿਸੇ ਦੇ ਅੱਗੇ ਹੱਥ ਫੈਲਾਣੇ ਆ, ਚਾਹੇ ਕਿਸੇ ਨੂੰ ਤੰਗ ਕਰਨਾ ਵਾ, ਤੇ ਮੈਂ ਉਦੋਂ ਤੋਂ ਹੀ ਇਹ ਰਿਕਸ਼ਾ ਚਲਾਉਣਾ ਸ਼ੁਰੂ ਕੀਤਾ।
ਆਪਣਾ ਗੁਜ਼ਾਰਾ ਤੇ ਇਦਾਂ ਵੀ ਹੋ ਸਕਦਾ ਸੀ, ਥੋੜਾ ਬਹੁਤਾ ਕਰ ਹੀ ਲੈਂਦਾ ਆਦਮੀ, ਲੇਕਿਨ ਬੱਚਿਆਂ ਕਾਰਨ ਨਿਕਲੇ ਹੋ ਰੋਡ ਤੇ।
ਜੀ, ਬੱਚੇ ਮੇਰੇ ਨਾ ਹੈ ਵੱਡੇ ਨਾ ਹੈ ਛੋਟੇ। ਪਲੱਸ 2 ਕੀਤੀ ਹੈ ਬੇਟੀ ਮੇਰੀ ਨੇ, ਜੀਐਨਐਮ ਕੀਤੀ ਹੈ ਔਰ ਬੇਟੇ ਨੇ ਆਈਟੀਆਈ ਵੈਲਡਿੰਗ ਦੀ ਕੀਤੀ ਹੈ।
ਸੋਚਿਆ ਕਿ ਤੂੰ ਕੰਮ ਇੱਧਰਲੇ ਸਿੱਖ ਲੈ ਤੇ ਮੈਂ ਇਹ ਰਿਕਸ਼ਾ ਚਲਾਨੀ ਆ ਤੇ ਘਰ ਦਾ ਥੋੜਾ ਖਰਚਾ ਚਲਾਵਾਂਗੇ, ਕਿਉਂਕਿ ਖਰਚਾ ਘਰ ਦਾ ਚੱਲੇਗਾ ਤੇ ਖਾਵਾਂਗੇ, ਕਮਾਵਾਂਗੇ ਤੇ ਖਾਵਾਂਗੇ, ਬੱਚਿਆਂ ਨੂੰ ਖਿਲਾਵਾਂਗੇ। ਪਰ ਇਹ ਹੈ ਕਿ ਸੇਵਿੰਗ ਵਾਲਾ ਕੰਮ ਉਹ ਨਹੀਂ ਹੈ ਮੇਰੇ ਕੋਲ ਹੋ ਸਕਦਾ, ਘਰ ਦਾ ਹੀ ਗੁਜ਼ਾਰਾ ਹੋ ਰਿਹਾ।
ਡੈਥ ਤੋਂ ਬਾਅਦ ਲਾਈਫ ਕਿੱਦਾਂ ਦੀ ਰਹੀ ਹੈ? ਜਿਹੜੇ ਕੰਮ ਸ਼ੁਰੂ ਕੀਤੇ ਆ, ਮੇਰੇ ਖਿਆਲ ਮਕਾਨ ਵੀ ਥੋੜੀ ਦੇਰ ਹੀ ਹੋਏ ਬਣੇ, ਉਹਨਾਂ ਨੇ ਬਣਾਉਣੇ ਸ਼ੁਰੂ ਕੀਤੇ?
ਹਾਂਜੀ, ਉਹ ਖੁਦ ਹੀ ਬਣਾਉਂਦੇ ਪਏ ਸੀ ਕਿ ਥੋੜਾ ਦਿੱਕਤ ਆਉਣ ਕਰਕੇ ਰੋਕ ਲਿਆ ਕਿ ਚਲੋ ਫਿਰ ਅੱਗੇ। ਉਹਨਾਂ ਦਾ ਇਹ ਸੁਪਨਾ ਸੀ ਕਿ ਸਾਰਾ ਇਹ ਕੰਪਲੀਟ ਕਰਕੇ ਬਣਾ ਕੇ ਉੱਪਰ ਵੀ ਬਣਾਵਾਂਗੇ, ਪਰ ਜਿੱਥੇ ਖੜੇ ਆ ਪਲਸਤਰ ਵੀ ਉੱਥੇ ਰੁਕ ਗਏ ਆ, ਕੰਮ ਵੀ ਸਾਰੇ ਉੱਥੇ ਰੁਕੇ ਹੋਏ ਆ।
ਹੁਣ ਅੱਗੇ ਬੱਚਿਆਂ ਦੇ ਫਿਊਚਰ ਲਈ ਕੀ ਸੋਚਿਆ, ਕਿੱਦਾਂ ਚਲੇਗਾ?
ਬੱਚੇ ਜੇ ਤੇ ਪ੍ਰਸ਼ਾਸਨ ਚਾਹੇ ਕੋਈ ਹੈਲਪ ਵਾਲਾ ਮੇਰਾ ਕੋਈ ਆਏਗਾ ਤੇ ਉਹ ਹੀ ਸੋਚ ਸਕਦਾ, ਮੈਨੂੰ ਤੇ ਕੁਝ ਪਤਾ ਨਹੀਂ ਹੈ, ਮੈਂ ਤੇ ਵਾਹਿਗੁਰੂ ਤੇ ਡੋਰ ਸੁੱਟੀ ਹੋਈ ਹੈ। ਬਟ ਇਹ ਹੈ ਕਿ ਜੇ ਬੱਚਿਆਂ ਨੂੰ ਕਿਤੇ ਜੌਬ ਮਿਲ ਜੇ, ਚਾਹੇ ਕੋਈ ਬਾਹਰ ਚਲਾ ਜਾਏ ਬੱਚਾ, ਤੇ ਥੋੜੀ ਲਾਈਫ ਵਧੀਆ ਹੋ ਜਾਏਗੀ।
ਕਦੋਂ ਨਿਕਲਦੇ ਹੋ ਈ ਰਿਕਸ਼ਾ ਲੈ ਕੇ ਔਰ ਕਦੋਂ ਵਾਪਸ ਆਉਂਦੇ ਘਰ?
ਪਹਿਲੇ ਮੈਂ ਘਰ ਦਾ ਕੰਮ ਸਮੇਟ ਲੈਂਦੀ ਆ 9 ਵਜੇ ਤੱਕ ਸਾਰਾ, ਬੱਚੇ ਵੀ ਆਪਣੇ ਆਪਣੇ ਕੰਮ ਚਲੇ ਜਾਂਦੇ ਆ, ਦੁਕਾਨ ਤੇ ਬੇਟਾ ਚਲਾ ਜਾਂਦਾ, ਬੇਟੀ ਵੀ ਚਲੇ ਜਾਂਦੀ ਹੈ। ਫਿਰ ਉਸ ਤੋਂ ਬਾਅਦ ਮੈਂ 9 ਵਜੇ ਨਾਲ ਘਰੋਂ ਨਿਕਲਦੀ ਆ ਜੀ।
ਕਿੰਨੇ ਕੁ ਪੈਸੇ ਕਮਾ ਲੈਂਦੇ ਦਿਹਾੜੀ ਦੇ?
ਪੈਸੇ ਕਿਸੇ ਦਿਨ ਤੇ 3-400 ਰੁਪਈਆ ਹੀ ਬਣਦਾ ਤੇ ਕਿਸੇ ਦਿਨ 150-200 ਵੀ ਬਣ ਕੇ ਘਰ ਆ ਜੀਦਾ ਵਾ।
ਉਹਦੇ ਚੋਂ ਈ ਰਿਕਸ਼ਾ ਦੀਆਂ ਕਿਸ਼ਤਾਂ ਵੀ ਦੇਣੀਆਂ, ਰਾਸ਼ਨ ਵਗੈਰਾ ਵੀ, ਬੱਚਿਆਂ ਦੀ ਪੜ੍ਹਾਈ ਦਾ ਵੀ, ਕਿੱਦਾਂ ਚੱਲਦਾ ਫਿਰ?
ਹੈ ਤੇ ਥੋੜਾ ਔਖਾ ਹੀ ਹੈ। ਔਖਾ ਇਸ ਕਰਕੇ ਬੇਟੀ ਥੋੜਾ ਬਹੁਤਾ ਲੈ ਆਂਦੀ ਹੈ, ਉਹਦੇ ਚੋਂ ਪਲੱਸ ਕਰਕੇ ਕੁਛ ਆਪਣਾ ਕਰਕੇ ਗੁਜ਼ਾਰਾ ਵਜ਼ਾਰਾ ਕਰੀ ਚੱਲਦੇ ਪਏ ਆ। ਮੇਰੇ ਹਸਬੰਡ ਦੀ ਚੁਆਇਸ ਸੀ ਕਿ ਉਹਨੂੰ ਆਸਟ੍ਰੇਲੀਆ ਭੇਜਣ ਦੀ ਤੇ ਬੇਟੇ ਦੀ ਵੀ ਇਹੀ ਖੁਆਇਸ਼ ਹੈ, ਪਰ ਮੇਰੇ ਹਿਸਾਬ ਨਾਲ ਮੇਰੀ ਔਕਾਤ ਤੇ ਨਹੀਂ ਹੈਗੀ ਇਹ, ਪਰ ਇਹ ਪਰਮਾਤਮਾ ਹੀ ਹੈ ਜੋ ਕੋਈ ਰੰਗ ਦਿਖਾਏਗਾ ਤੇ।
ਤੁਸੀਂ ਚਲੇ ਜਾ ਰਹੇ ਹੋ, ਲੇਕਿਨ ਕੁਝ ਲੋਕ ਇਦਾਂ ਦੇ ਹੁੰਦੇ ਨੇ ਜਿਹੜੇ ਕੋਈ ਛੋਟੀ ਜਿਹੀ ਅਨਹੋਣੀ ਹੁੰਦੀ ਹੈ ਤੇ ਹਿੰਮਤ ਛੱਡ ਦਿੰਦੇ, ਘਰ ਬਹਿ ਜਾਂਦੇ ਆ, ਬਿਲਕੁਲ ਲਾਈਫ ਰੋਕ ਕੇ ਜਾਂਦੀ ਉਹਨਾਂ ਦੀ। ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਅਗਰ ਆਪਣੇ ਅਕਾਲ ਪੁਰਖ ਤੇ ਭਰੋਸਾ, ਵਾਹਿਗੁਰੂ ਤੇ ਭਰੋਸਾ ਹੈ ਤੇ ਸਭ ਕੁਝ ਹੋ ਸਕਦਾ। ਜਿਹੜਾ ਚਲਾ ਜਾਂਦਾ ਉਹਦੇ ਨਾਲ ਨਾ ਜਾਇਆ ਜਾਂਦਾ ਤੇ ਨਾ ਕੋਈ ਜਾਂਦਾ ਜੇ। ਬੱਚਿਆਂ ਕਰਕੇ, ਘਰ ਕਰਕੇ ਜਦ ਤੱਕ ਸਵਾਸ ਹੈਗੇ ਆ ਉਹ ਜੀਣਾ ਪੈਣਾ, ਕਰਨਾ ਪੈਣਾ ਤੇ ਕਰਾਂਗੇ ਵੀ।
ਤੇ ਬਿਲਕੁਲ ਗੁਰਸਿੱਖ ਔਰਤ ਸੁਨੀਤਾ, ਜਿਹੜੀ ਹਸਬੰਡ ਦੇ ਡੈਥ ਤੋਂ ਬਾਅਦ ਵੀ ਆਪਣੇ ਬੱਚਿਆਂ ਨੂੰ ਪਾਲਣ ਲਈ ਉਹਨਾਂ ਦਾ ਹਸਬੰਡ ਦਾ ਹੀ ਰਿਕਸ਼ਾ ਲੈ ਕੇ ਇਹ ਰੋਡ ਤੇ ਨਿਕਲੇ ਨੇ, ਸੜਕ ਤੇ ਨਿਕਲੇ ਨੇ ਔਰ ਮਿਹਨਤ ਕਰਕੇ ਆਪਣੇ ਬੱਚਿਆਂ ਦੇ ਭਵਿੱਖ ਲਈ, ਚੰਗੇ ਭਵਿੱਖ ਲਈ ਮਿਹਨਤ ਕਰ ਰਹੇ ਨੇ। Gurdaspur ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਇੰਡੀਆ ਨਿਊਜ਼।